ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਪੰਜਾਬ ਦੇ ਵਿੱਚ ਸੁਰਖੀਆਂ ਦੇ ਵਿੱਚ ਇਹ ਮਾਮਲਾ ਜ਼ਰੂਰ ਬਣਿਆ ਹੋਇਆ ਹੈ ਕਿ ਗਣਤੰਤਰ ਦਿਵਸ ਦੇ ਮੌਕੇ ਪੰਜਾਬ ਦੀ ਝਾਂਕੀ ਜਿਹੜੀ ਹੈ ਗਣਤੰਤਰ ਦਿਵਸ ਦੀ ਪਰੇਡ ਦਾ ਹਿੱਸਾ ਨਹੀਂ ਬਣੇਗੀ। ਅੱਗੋਂ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨੀਲ ਜਾਖੜ ਦੇ ਉੱਪਰ ਤਿੱਖਾ ਸਿਆਸੀ ਹਮਲਾ ਜ਼ਰੂਰ ਕੀਤਾ ਹੈ। ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਹੀ ਸੁਨੀਲ ਜਾਖੜ ਨੇ ਕੁਝ ਤਿੱਖੇ ਬਿਆਨ ਵੀ ਦਿੱਤੇ ਸੀ, ਸੋ ਉਸੇ ਨੂੰ ਲੈ ਕੇ ਭਗਵੰਤ ਮਾਨ ਨੇ ਤਿੱਖਾ ਪਲਟਵਾਰ ਕੀਤਾ ਹੈ। ਸੋ ਇਸ ਮਾਮਲੇ ਦੇ ਵਿੱਚ ਜੋ ਵੀ ਅਪਡੇਟ ਹੈ, ਜੋ ਵੀ ਜਾਣਕਾਰੀ ਹੈ ਵੀ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ। ਇਸ ਮਾਮਲੇ ਤੇ ਤੁਹਾਡਾ ਐਨਾਲਿਸਿਸ ਕੀ ਕਹਿੰਦਾ ਹੈ?
ਹਰਜੋਤ ਜੀ, ਸਵਾਲ ਵੀ ਤੁਹਾਡਾ ਬਹੁਤ ਅਹਿਮ ਹੈ ਤੇ ਇਹਦੇ ਉੱਪਰ ਐਨਾਲਿਸਿਸ ਕੀਤਾ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਮਾਮਲਾ ਹਲਕੇ 'ਚ ਨਹੀਂ ਲਿਆ ਜਾ ਸਕਦਾ। ਗਣਤੰਤਰ ਦਿਹਾੜਾ ਹੈ, ਗਣਤੰਤਰ ਦਿਹਾੜੇ ਮੌਕੇ ਜਦੋਂ ਮੁਲਕ ਦੇ ਦੂਜੇ ਸੂਬਿਆਂ ਦੀਆਂ ਝਾਕੀਆਂ ਹੋਣਗੀਆਂ ਤੇ ਪੰਜਾਬ ਦੀ ਝਾਕੀ ਇਸ ਵਾਰ ਵੀ ਨਹੀਂ ਹੋਣੀ। ਪਿਛਲੇ ਸਾਲ ਵੀ ਪੰਜਾਬ ਦੀ ਝਾਕੀ ਨਹੀਂ ਸੀ, ਉਸ ਵੇਲੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਬਰਦਸਤ ਵਿਰੋਧ ਕੀਤਾ ਸੀ। ਇਸ ਵਾਰ ਭਗਵੰਤ ਮਾਨ ਹੋਣਾਂ ਨੇ ਜਿੱਦਾਂ ਹੀ ਭਾਰਤ ਸਰਕਾਰ ਵੱਲੋਂ ਇਸ ਮਾਮਲੇ ਦੇ ਵਿੱਚ ਜਾਣਕਾਰੀਆਂ ਮੰਗੀਆਂ ਗਈਆਂ, ਪੰਜਾਬ ਸਰਕਾਰ ਨੇ ਝਾਕੀ ਭੇਜੀ, ਚਾਰ ਝਾਕੀਆਂ ਭੇਜੀਆਂ ਗਈਆਂ ਨੇ। ਹੁਣ ਜਿਹੜੀ ਪਹਿਲੀ ਝਾਕੀ ਸੀ ਉਹਦੇ ਵਿੱਚ ਮਹਿਲਾ ਸ਼ਕਤੀ ਦੇ ਰੂਪ ਦੇ ਵਿੱਚ ਮਾਈ ਭਾਗੋ ਜੀ ਦੀ ਤਸਵੀਰ ਸੀ, ਉਹਨਾਂ ਦੀ ਤਸਵੀਰ ਵਾਲੀ ਝਾਕੀ ਸੀ। ਉਸ ਤੋਂ ਬਾਅਦ ਸ਼ਹੀਦਾਂ ਨਾਲ ਜੁੜੀ ਹੋਈ ਝਾਕੀ ਸੀ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਸ਼ਹੀਦ ਊਧਮ ਸਿੰਘ, ਰਾਜਗੁਰੂ, ਸੁਖਦੇਵ, ਸਾਰੇ ਸਾਡੇ ਸ਼ਹੀਦ ਲਾਲਾ ਲਾਜਪਤ ਰਾਏ ਜੀ, ਇਹਨਾਂ ਸਾਰੇ ਸ਼ਹੀਦਾਂ ਦੀਆਂ ਤਸਵੀਰਾਂ ਵਾਲੀ ਦੂਸਰੀ ਝਾਕੀ ਸੀ। ਤੀਸਰੀ ਝਾਕੀ ਸੀ ਜਿਹੜੀ ਉਹ ਪੰਜਾਬ ਦੇ ਸੱਭਿਆਚਾਰ ਦੀ ਝਾਕੀ ਸੀ। ਭਗਵੰਤ ਮਾਨ ਹੋਣਾਂ ਨੇ ਮੀਡੀਆ ਦੇ ਵਿੱਚ ਵੀ ਇਹ ਝਾਕੀਆਂ ਦਿਖਾਈਆਂ ਔਰ ਜਿਹੜੀ ਸਰਕਾਰੀ ਵੈਬਸਾਈਟ ਹੈ ਉਹਦੇ ਉੱਪਰ ਵੀ ਇਹਨਾਂ ਦੀਆਂ ਤਸਵੀਰਾਂ ਮੌਜੂਦ ਨੇ। ਇਹਨਾਂ ਦੀਆਂ ਤਸਵੀਰਾਂ ਤੇ ਕਿਤੇ ਵੀ ਮੁੱਖ ਮੰਤਰੀ ਜਾਂ ਅਰਵਿੰਦ kejariwal ਦੀ ਤਸਵੀਰ ਨਹੀਂ ਹੈ ਔਰ ਇਹ ਸੰਭਵ ਵੀ ਨਹੀਂ ਹੈ। ਇਹ ਕੱਲ ਜਦੋਂ ਭਗਵੰਤ ਮਾਨ ਲੁਧਿਆਣਾ ਦੇ ਵਿੱਚ ਪਹੁੰਚੇ, ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ, ਮੁੱਖ ਮੰਤਰੀ ਨੇ ਆਪ ਕਿਹਾ ਕਿ ਇਹ ਸੰਭਵ ਹੈ? ਮੁੱਖ ਮੰਤਰੀ ਕਹਿੰਦੇ ਕੀ ਇਹ ਸੰਭਵ ਹੈ ਕਿ ਅਸੀਂ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਸ਼ਹੀਦਾਂ ਦੇ ਨਾਲ ਆਪਣੀ ਫੋਟੋ ਲਾਵਾਂਗੇ? ਦੇਖਿਆ ਜਾਵੇ ਤਾਂ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਕੋਈ ਵੀ ਮੁੱਖ ਮੰਤਰੀ ਜਾਂ ਕੋਈ ਵੀ ਲੀਡਰ ਅਜਿਹੀ ਹਿੰਮਤ ਨਹੀਂ ਕਰ ਸਕਦਾ ਕਿ ਉਹ ਸਾਡੇ ਸ਼ਹੀਦਾਂ ਦੇ ਨਾਲ ਗਣਤੰਤਰ ਦਿਹਾੜੇ ਮੌਕੇ ਆਪਣੀ ਤਸਵੀਰ ਲਾਵੇ। ਹੁਣ ਇਸ ਪੂਰੇ ਮਾਮਲੇ ਤੇ ਵਿਵਾਦ ਬਹੁਤ ਜ਼ਿਆਦਾ ਭਖਿਆ। ਅਸਲ ਦੇ ਵਿੱਚ ਜਾਣਕਾਰੀਆਂ ਇਹ ਹਰਜੋਤ ਜੀ ਆਈਆਂ ਨੇ ਕਿ ਜਦੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ, ਉਸ ਤੋਂ ਬਾਅਦ ਪਿਛਲੀ ਵਾਰ ਵੀ ਉਹਨਾਂ ਦੀ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੀ ਪੰਜਾਬ ਵਾਲੀ ਨੂੰ, ਇਸ ਵਾਰ ਵੀ ਨਹੀਂ ਮਿਲੀ। ਜਾਣਕਾਰੀ ਇਹ ਆਈ ਕਿ ਇਸ ਤੋਂ ਪਹਿਲਾਂ ਵੀ ਜਦੋਂ ਅਕਾਲੀ ਦਲ ਤੇ congress ਦੀਆਂ ਸਰਕਾਰਾਂ ਰਹੀਆਂ ਨੇ, ਕਈ ਵਾਰੀ ਪੰਜਾਬ ਦੀਆਂ ਝਾਕੀਆਂ ਨੂੰ ਮਨਜ਼ੂਰੀ ਨਹੀਂ ਮਿਲੀ। ਇਹ ਗਿਣਤੀ 5 ਤੋਂ ਲੈ ਕੇ 9 ਤੱਕ ਦੱਸੀ ਜਾ ਰਹੀ ਹੈ। ਇਹਦੀ ਅਧਿਕਾਰਿਕ ਜਾਣਕਾਰੀ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਇਹਦਾ ਮਤਲਬ ਹੈ ਅਕਾਲੀ ਦਲ ਤੇ congress ਦੀਆਂ ਸਰਕਾਰਾਂ ਵੇਲੇ ਵੀ ਕਈ ਵਾਰੀ ਹੋਇਆ ਜਦੋਂ ਪੰਜਾਬ ਦੀ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੀ। ਹੁਣ ਸਵਾਲ ਇੱਥੇ ਬਹੁਤ ਵੱਡਾ ਹੈ ਕਿ ਪਿਛਲੀ ਵਾਰ ਵੀ ਜਦੋਂ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੀ ਸੀ ਤੇ ਭਗਵੰਤ ਮਾਨ ਹੋਣਾਂ ਨੇ ਇਹਦਾ ਜ਼ਬਰਦਸਤ ਵਿਰੋਧ ਕੀਤਾ ਸੀ। ਇਸ ਵਾਰ ਵੀ ਭਗਵੰਤ ਮਾਨ ਹੋਣਾਂ ਨੇ ਨਾ ਕੇਵਲ ਜ਼ਬਰਦਸਤ ਵਿਰੋਧ ਕੀਤਾ, ਬਲਕਿ ਭਗਵੰਤ ਮਾਨ ਹੋਣਾਂ ਨੇ ਇਹਨੂੰ ਮੁੱਦਾ ਬਣਾਇਆ ਔਰ ਪੂਰੇ ਪੰਜਾਬੀਆਂ ਤੱਕ ਇਹ ਗੱਲ ਚਲੀ ਗਈ ਹੈ ਕਿ ਸਾਡੀ ਝਾਕੀ ਨਹੀਂ ਦਿਖਾਈ ਜਾ ਰਹੀ, ਔਰ ਪੰਜਾਬੀਆਂ ਨੇ ਇਹਦਾ ਕਾਫੀ ਬੁਰਾ ਵੀ ਮਨਾਇਆ, ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬ ਦੀ ਭੂਮਿਕਾ ਨੂੰ ਨਕਾਰਿਆ ਨਹੀਂ ਜਾ ਸਕਦਾ। ਗਣਤੰਤਰ ਦਿਵਸ ਮੌਕੇ ਜਦੋਂ ਦੂਜੇ ਸੂਬਿਆਂ ਦੇ ਵਿਰਸੇ ਸੱਭਿਆਚਾਰ ਵਿਖਾਏ ਜਾਣਗੇ ਤੇ ਪੰਜਾਬ ਦੇ ਵਿਰਸੇ, ਪੰਜਾਬ ਦਾ ਵਿਰਸਾ ਤੇ ਸੱਭਿਆਚਾਰ ਵਿਖਾਇਆ ਜਾਣਾ ਬਣਦਾ। ਇਹ ਭਾਵਨਾਤਮਕ ਤੌਰ ਤੇ ਕੋਈ ਵੀ ਪੰਜਾਬੀ ਇਹ ਬਰਦਾਸ਼ਤ ਕਰਨ ਦੀ ਸਥਿਤੀ 'ਚ ਨਹੀਂ ਹੈ ਕਿ ਸਾਡੀ ਝਾਕੀ ਤੁਸੀਂ ਨਾ ਵਿਖਾਓ। ਨਿਸ਼ਚਿਤ ਤੌਰ ਦੇ ਉੱਤੇ ਨਾਰਾਜ਼ਗੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੈ ਕਿ ਅਜਿਹਾ ਕੀ ਹੋਇਆ। ਦੂਸਰਾ, ਮੁੱਖ ਮੰਤਰੀ ਭਗਵੰਤ ਮਾਨ ਲੋਕ ਨੁਮਾਇੰਦੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਦੱਸਤਾ ਕਿ ਝਾਕੀ ਨੂੰ ਰੱਦ ਕਰਨ ਪਿੱਛੇ ਕੋਈ ਠੋਸ ਵਜ੍ਹਾ ਨਹੀਂ ਦੱਸੀ ਗਈ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇਹਨਾਂ ਝਾਕੀਆਂ ਨੂੰ ਕਿਉਂ ਨਹੀਂ ਦਰਸਾਇਆ ਜਾ ਸਕਦਾ? ਕੋਈ ਨਾ ਕੋਈ ਸੰਬੰਧਿਤ ਕੇਂਦਰੀ ਮਹਿਕਮੇ ਨੂੰ ਠੋਸ ਵਜ੍ਹਾ ਤਾਂ ਦੱਸਣੀ ਬਣਦੀ ਹੈ। ਹੁਣ ਸੁਨੀਲ ਜਾਖੜ ਸਾਹਿਬ ਦਾ ਜਿਹੜਾ ਤਰਕ ਸੀ, ਉਹਦੇ ਨਾਲ ਗੱਲ ਹੋਰ ਵੱਧ ਗਈ, ਕਿਉਂਕਿ bjp ਨੇ ਵੀ ਔਰ ਪੰਜਾਬ ਦੇ ਲੀਡਰਾਂ ਨੇ ਵੀ ਕਦੀ ਨਹੀਂ ਸੀ ਸੋਚਿਆ ਕਿ ਅਗਰ ਝਾਕੀ ਨੂੰ ਮਨਜ਼ੂਰੀ ਨਹੀਂ ਮਿਲੂਗੀ ਤੇ ਭਗਵੰਤ ਮਾਨ ਇਹਨੂੰ ਬਹੁਤ ਮੁੱਦਾ ਵੱਡਾ ਬਣਾ ਲੈਣਗੇ, ਔਰ ਮੁੱਦਾ ਬਣਾਇਆ ਜਾਣਾ ਚਾਹੀਦਾ ਵੀ ਹੈ। ਇਹ ਪੂਰੇ ਸ਼ਹੀਦਾਂ ਦੇ ਮਾਨ ਸਨਮਾਨ ਦੀ ਗੱਲ ਹੈ। ਉਹ ਝਾਕੀ ਜਿਹਦੇ ਵਿੱਚ ਮਾਈ ਭਾਗੋ ਜੀ ਦੀ ਤਸਵੀਰ, ਉਹ ਝਾਕੀ ਜਿਹਦੇ ਵਿੱਚ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਸਾਰੇ ਸ਼ਹੀਦਾਂ ਦੀ ਤਸਵੀਰ, ਉਹ ਝਾਕੀ ਜਿਹਦੇ 'ਚ ਪੰਜਾਬ ਦੇ ਸੱਭਿਆਚਾਰ ਦੀ ਤਸਵੀਰ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਸਭ ਕੁਝ ਵਾਰਿਆ। ਇਹ ਹਰ ਕਿਸੇ ਨੂੰ ਬਹੁਤ ਅਸਹਿਜ ਕਰ ਰਹੀ ਹੈ ਗੱਲ। ਹਰ ਕੋਈ ਦੁਖੀ ਹੈ ਪੰਜਾਬ ਦੇ ਵਿੱਚ, ਜਿਸ ਜਿਸ ਨੂੰ ਇਹ ਪਤਾ ਲੱਗ ਰਿਹਾ ਹੈ ਕਿ ਇਹ ਤਸਵੀਰਾਂ ਝਾਕੀਆਂ ਦੇ ਵਿੱਚ ਸੀ ਸਾਡੇ ਸ਼ਹੀਦਾਂ ਦੀਆਂ, ਸਾਡੇ ਪ੍ਰੇਰਨਾ ਸਰੋਤਾਂ ਦੀਆਂ। ਹੁਣ ਵਿਰੋਧੀ ਧਿਰਾਂ ਨੇ ਨਹੀਂ ਸੀ ਸੋਚਿਆ ਕਿ ਭਗਵੰਤ ਮਾਨ ਭਾਵਨਾਤਮਕ ਰੂਪ 'ਚ ਇਹਨੂੰ ਮੁੱਦਾ ਬਣਾ ਲੈਣਗੇ।
ਹੁਣ ਭਗਵੰਤ ਮਾਨ ਭਗਤ ਸਿੰਘ ਨੂੰ ਜਿਸ ਸ਼ਿੱਦਤ ਨਾਲ ਮੰਨਦੇ ਨੇ, ਤੇ ਇਹ ਕਿਵੇਂ ਸੰਭਵ ਸੀ ਕਿ ਭਗਵੰਤ ਮਾਨ ਮੁੱਦਾ ਨਹੀਂ ਬਣਾਉਣਗੇ? ਮਾਈ ਭਾਗੋ ਜੀ ਦੀ ਤਸਵੀਰ ਇੱਕ ਝਾਕੀ 'ਚ ਗਈ, ਭਗਵੰਤ ਮਾਨ ਉਹਨਾਂ ਨੇ ਸਾਰੀਆਂ ਤਸਵੀਰਾਂ ਵਿਖਾਈਆਂ। ਇਸ ਸਕਰੀਨ ਤੇ ਇਸ ਵਕਤ ਅਸੀਂ ਵੀ ਦੇਖ ਰਹੇ ਹਾਂ, ਇਹ ਤਸਵੀਰਾਂ ਸਾਡੀ ਸਕਰੀਨ ਦੇ ਉੱਤੇ ਵੀ ਨੇ। ਵਿਰੋਧੀਆਂ ਨੂੰ ਮੈਨੂੰ ਲੱਗਦਾ ਹੈ ਇੰਨਾ ਅੰਦਾਜ਼ਾ ਨਹੀਂ ਸੀ ਕਿ ਭਗਵੰਤ ਮਾਨ ਸਾਹਿਬ ਐਡਾ ਵੱਡਾ ਵਿਰੋਧ ਦਰਜ ਕਰਾਉਣਗੇ ਔਰ ਕਈ ਵੱਡੇ ਫੈਸਲੇ ਭਗਵੰਤ ਮਾਨ ਉਹਨਾਂ ਨੇ ਕਰਤੇ। ਉਹ ਕਹਿੰਦੇ ਅਸੀਂ delhi punjab ਭਵਨ ਇਹਨਾਂ ਝਾਕੀਆਂ ਨੂੰ ਭੇਜਾਂਗੇ, ਉੱਥੇ ਇਹ ਵੀ ਸੰਭਵ ਹੈ ਕਿ aam aadmi ਪਾਰਟੀ ਦੇ ਵਿਧਾਇਕ ਉੱਥੇ ਲੋਕਾਂ ਨੂੰ ਇਹਨਾਂ ਝਾਕੀਆਂ ਬਾਰੇ ਜਾਣਕਾਰੀ ਦੇਣ। ਇਹ ਵੀ ਸੰਭਵ ਹੈ punjab ਦੇ ਵਿੱਚ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਇਹ ਝਾਕੀਆਂ ਭੇਜੀਆਂ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਇਹ ਇਸ ਤਰ੍ਹਾਂ ਦਾ ਫੈਸਲਾ aam aadmi ਪਾਰਟੀ ਕਰ ਸਕਦੀ ਹੈ। ਕਿਉਂ? ਕਿਉਂਕਿ ਇਲਜ਼ਾਮ aam aadmi ਪਾਰਟੀ ਤੇ ਬਹੁਤ ਗੰਭੀਰ ਵਿਰੋਧੀਆਂ ਨੇ ਲਾ ਦਿੱਤੇ। ਸੁਨੀਲ ਜਾਖੜ ਸਾਹਿਬ ਹੋ ਗਏ, ਮਨਜਿੰਦਰ ਸਿਰਸਾ ਹੋ ਗਏ, ਉਹਨਾਂ ਨੇ ਸ਼ੱਕ ਪ੍ਰਗਟ ਕਰਤੇ। ਸੁਨੀਲ ਜਾਖੜ ਦੇ ਹਵਾਲੇ ਨਾਲ ਬਿਆਨ ਅਖਬਾਰਾਂ 'ਚ ਛਪਿਆ। ਸੁਨੀਲ ਜਾਖੜ ਸਾਹਿਬ ਅਖਬਾਰ ਦੇ ਬਿਆਨਾਂ ਮੁਤਾਬਕ ਕਹਿ ਰਹੇ ਨੇ ਕਿ ਭਗਵੰਤ ਮਾਨ ਔਰ ਅਰਵਿੰਦ kejariwal ਦੀ ਤਸਵੀਰ ਦੀ ਲਾਲਸਾ ਕਰਕੇ ਝਾਕੀਆਂ ਰੱਦ ਹੋਈਆਂ। ਭਗਵੰਤ ਮਾਨ ਉਹਨਾਂ ਨੇ ਵੱਡਾ ਬਿਆਨ ਦੇ ਦਿੱਤਾ ਕਿ ਮੈਂ ਸਿਆਸਤ ਛੱਡ ਦਵਾਂਗਾ ਅਗਰ ਸੁਨੀਲ ਜਾਖੜ ਇਹ ਸਾਬਤ ਕਰ ਦੇਣ। ਹੁਣ ਗੱਲ ਫੇਰ ਸੁਨੀਲ ਜਾਖੜ ਸਾਹਿਬ ਵਾਲੇ ਪਾਸੇ ਹੈ ਕਿ ਸੁਨੀਲ ਜਾਖੜ ਸਾਹਿਬ ਸਾਬਤ ਕਰ ਸਕਣਗੇ ਜਾਂ ਸੁਨੀਲ ਜਾਖੜ ਉਹਨਾਂ ਨੇ ਸਿਰਫ ਹਵਾ 'ਚ ਤੀਰ ਛੱਡਿਆ ਸੀ। ਹੁਣ ਸੁਨੀਲ ਜਾਖੜ ਉਹਨਾਂ ਦੀ ਜਿਹੜੀ ਆਪਣੀ ਉਹਨਾਂ ਦੀ ਭਰੋਸੇਯੋਗਤਾ ਹੈ, ਉਹਦੇ ਉੱਪਰ ਵੀ ਬਹੁਤ ਵੱਡਾ ਸਵਾਲ ਹੈ ਕਿ ਕੀ ਸੁਨੀਲ ਜਾਖੜ ਸਾਹਿਬ ਇਹ ਸੱਚ ਹੈ? ਅਗਰ ਸੁਨੀਲ ਜਾਖੜ ਸਾਹਿਬ ਇਹ ਸੱਚ ਹੈ ਤੇ ਫਿਰ ਸਾਬਤ ਕਰੋ ਤਾਂ ਕਿ punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਿਆਸਤ ਛੱਡਣ। ਇਹ ਬਹੁਤ ਵੱਡਾ ਭਗਵੰਤ ਮਾਨ ਨੇ ਭਾਵਨਾਤਮਕ ਰੂਪ ਦੇ ਵਿੱਚ ਇਹ ਐਲਾਨ ਕੀਤਾ ਹੈ। ਹੁਣ ਗੱਲ bjp ਔਰ ਸੁਨੀਲ ਜਾਖੜ ਦੇ ਲੀਡਰਾਂ ਤੇ ਹੈ। punjab ਸਰਕਾਰ ਵੱਲੋਂ ਭੇਜੇ ਗਏ ਕਿਸੇ ਵੀ ਡਾਕੂਮੈਂਟ ਤੇ, ਕਿਉਂਕਿ ਇਹ ਵੈਬਸਾਈਟਾਂ ਦੇ ਉੱਤੇ ਡਾਕੂਮੈਂਟਸ ਮੌਜੂਦ ਨੇ, ਕਿਤੇ ਵੀ ਅਰਵਿੰਦ kejariwal ਔਰ ਭਗਵੰਤ ਮਾਨ ਉਹਨਾਂ ਦੀ ਤਸਵੀਰ ਨਹੀਂ ਹੈ। ਇਹ ਮੁੱਦਾ ਬਹੁਤ ਵੱਡਾ ਬਣ ਗਿਆ, ਇਹ ਮੁੱਦਾ ਹਲਕਾ ਨਹੀਂ ਹੈ। ਹੁਣ ਜਿਹੜੀ ਗੱਲ ਨਿਕਲੀ ਹੈ ਕਿ ਅਕਾਲੀ ਔਰ congress ਭਾਜਪਾ ਦੀਆਂ punjab ਦੀਆਂ ਸਰਕਾਰਾਂ ਵੇਲੇ ਵੀ ਕਈ ਵਾਰੀ ਝਾਕੀਆਂ ਨੂੰ ਮਨਜ਼ੂਰੀ ਨਹੀਂ ਮਿਲੀ। ਭਗਵੰਤ ਮਾਨ ਨੇ ਇਹਦੇ ਉੱਤੇ ਵੀ ਵੱਡੇ ਤੰਜ ਕਸੇ ਨੇ ਔਰ ਗੱਲ ਵੱਡੀ ਹੈ ਕਿ ਉਸ ਵੇਲੇ ਸਾਡੇ ਉਸ ਵੇਲੇ ਦੇ ਸਮਕਾਲੀ ਲੀਡਰ ਸਾਰੇ ਹੀ ਨੇ। ਸੁਨੀਲ ਜਾਖੜ ਸਾਹਿਬ ਦੀ ਉਮਰ ਬਹੁਤ ਸਿਆਣੀ ਹੈ, ਪਹਿਲਾਂ ਕਦੀ ਸੁਨੀਲ ਜਾਖੜ ਸਾਹਿਬ ਨੇ ਵਿਰੋਧ ਪ੍ਰਗਟ ਕੀਤਾ? ਪ੍ਰਤਾਪ ਬਾਜਵਾ ਜੀ ਨੇ ਕਦੀ ਵਿਰੋਧ ਪ੍ਰਗਟ ਕੀਤਾ? ਸੁਖਬੀਰ badal ਜੀ ਨੇ ਕਦੀ ਵਿਰੋਧ ਪ੍ਰਗਟ ਕੀਤਾ? captain amrinder ਸਿੰਘ ਨੇ ਕਦੀ ਵਿਰੋਧ ਪ੍ਰਗਟ ਕੀਤਾ? ਜਿਹੜੇ captain amrinder ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹ ਨੈਸ਼ਨਲਿਸਟ ਨੇ, ਹੁਣ ਤਾਂ ਸਾਰੇ ਨੈਸ਼ਨਲਿਸਟ ਨੇ।
ਗੱਦਾਰ ਕੋਈ ਨਹੀਂ ਪੰਜਾਬ ਦਾ ਲੀਡਰ, ਕਿਸੇ ਨੂੰ ਮੈਂ ਗੱਦਾਰ ਨਹੀਂ ਕਹਿੰਦਾ, ਸਾਰੇ ਦੇਸ਼ ਭਗਤ ਨੇ। ਪਰ ਇਹਨਾਂ ਦੇਸ਼ ਭਗਤਾਂ ਨੇ ਆਪਣੀਆਂ ਸਰਕਾਰਾਂ ਵੇਲੇ, ਜਦੋਂ aam aadmi ਪਾਰਟੀ ਦੀ ਸਰਕਾਰ ਨਹੀਂ ਸੀ, ਕੀ ਕਦੇ ਪੰਜਾਬ ਦੀਆਂ ਝਾਕੀਆਂ ਨੂੰ ਮਨਜ਼ੂਰੀ ਨਾ ਮਿਲਣ ਤੇ ਕਦੀ ਵਿਰੋਧ ਪ੍ਰਗਟ ਕੀਤਾ? ਕਦੀ ਇਹ ਮੰਗ ਕੀਤੀ ਕਿ ਇਹਨਾਂ ਝਾਕੀਆਂ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਸਾਰੇ ਸੂਬਿਆਂ ਦੀ ਨੁਮਾਇੰਦਗੀ ਦਿਖਾਈ ਜਾਵੇ? ਇਹ ਬਹੁਤ ਵੱਡਾ ਵਿਸ਼ਾ ਬਣ ਗਿਆ, ਬਹੁਤ ਵੱਡਾ ਇਹ ਮੁੱਦਾ ਬਣ ਗਿਆ ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਮੁੱਦਾ ਪੰਜਾਬੀਆਂ ਦੀ ਦੇਸ਼ ਭਗਤੀ ਨਾਲ ਜੁੜਿਆ ਹੈ, ਭਗਵੰਤ ਮਾਨ ਹੋਣਾਂ ਦੀ ਸਰਕਾਰ ਦੇ ਅਕਸ ਨਾਲ ਜੁੜਿਆ ਹੈ। ਸੋ ਮੈਨੂੰ ਲੱਗਦਾ ਭਗਵੰਤ ਮਾਨ ਇਸ ਮੁੱਦੇ ਨੂੰ ਇੰਜ ਖਤਮ ਨਹੀਂ ਕਰਨਗੇ, ਇੰਜ ਖਤਮ ਨਹੀਂ ਹੋਣ ਦੇਣਗੇ। ਉਹਨਾਂ ਦਾ ਜਿਹੜਾ ਵਿਰੋਧ ਕਰਨ ਦਾ ਤਰੀਕਾ ਡੈਮੋਕ੍ਰੇਸੀ ਦੇ ਵਿੱਚ ਬੜਾ ਲਾਜਵਾਬ ਹੈ। ਪਾਰਲੀਮੈਂਟ ਦੇ ਵਿੱਚ ਅਸੀਂ ਭਗਵੰਤ ਮਾਨ ਦੇ ਵਿਰੋਧ ਦੇਖੇ ਨੇ, ਭਾਵੇਂ ਕਿਸਾਨ ਮੁੱਦਿਆਂ ਤੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਵੱਡਾ ਮੁੱਦਾ ਪੰਜਾਬ ਦੇ ਵਿੱਚ ਭਗਵੰਤ ਮਾਨ ਹੋਣਾਂ ਨੇ ਬਣਾਤਾ ਔਰ ਹੁਣ ਜ਼ਰੂਰੀ ਹੈ ਕਿ ਵਿਰੋਧੀ ਧਿਰਾਂ, bjp ਵਾਲੇ ਸੁਨੀਲ ਜਾਖੜ ਸਾਹਿਬ ਇਹਦੇ ਉੱਪਰ ਕੋਈ ਠੋਸ ਤਰਕ ਪੰਜਾਬੀਆਂ ਨੂੰ ਦੇਣ। ਇਹਦੇ ਨਾਲ ਨਾਲ ਮੰਗ ਕਰਨ ਕੇਂਦਰ ਸਰਕਾਰ ਤੋਂ ਕਿ ਕੋਈ ਵਿਸ਼ੇਸ਼ ਕਾਨੂੰਨ ਬਣਾਓ, ਕੋਈ ਨਿਯਮ ਬਣਾਓ ਕਿ ਕਿਸੇ ਵੀ ਕੀਮਤ ਤੇ ਕਿਸੇ ਵੀ ਸੂਬੇ ਦੀ ਝਾਕੀ ਰੱਦ ਨਾ ਕੀਤੀ ਜਾਵੇ ਅਗਰ ਉਹਨਾਂ ਤੇ ਸ਼ਹੀਦਾਂ ਦੀਆਂ ਤਸਵੀਰਾਂ ਨੇ। ਇਹ ਸੰਭਵ ਨਹੀਂ ਹੋ ਸਕਦਾ ਕਿ ਆਜ਼ਾਦੀ ਦਿਹਾੜੇ ਮੌਕੇ, ਗਣਤੰਤਰ ਦਿਹਾੜੇ ਮੌਕੇ ਝਾਕੀਆਂ 'ਚ ਸ਼ਹੀਦਾਂ ਦੀਆਂ ਤਸਵੀਰਾਂ ਹੀ ਨਾ ਹੋਣ। ਅਗਰ ਸ਼ਹੀਦਾਂ ਦੀਆਂ ਤਸਵੀਰਾਂ ਨਹੀਂ ਹੋਣਗੀਆਂ ਤੇ ਫਿਰ ਉਹਨਾਂ ਝਾਕੀਆਂ ਦਾ ਕੀ ਮਕਸਦ ਜਾਂ ਕੀ ਮਤਲਬ? ਸੋ ਇਹ ਬਹੁਤ ਵੱਡਾ ਭਾਵਨਾਤਮਕ ਮੁੱਦਾ ਹੈ ਪੰਜਾਬੀਆਂ ਲਈ, ਜਿਹਨੂੰ ਭਗਵੰਤ ਮਾਨ ਨੇ ਇੱਕ ਵਾਰ ਉਜਾਗਰ ਕਰਤਾ। ਹੁਣ ਵਿਰੋਧੀ ਧਿਰਾਂ ਨੂੰ ਖਾਸ ਤੌਰ ਤੇ ਜ਼ਰੂਰਤ ਹੈ ਕਿ ਉਹ ਸਰਕਾਰ ਤੋਂ, ਕੇਂਦਰ ਤੋਂ ਮੰਗ ਵੀ ਕਰਨ ਔਰ ਇਹਦੇ ਠੋਸ ਤਰਕ ਤੇ ਜਵਾਬ ਵੀ ਦੇਣ, ਕਿਉਂਕਿ ਇਹ ਗੱਲ ਇੱਥੇ ਖੜਨ ਵਾਲੀ ਨਹੀਂ ਹੈ। ਭਗਵੰਤ ਮਾਨ ਹਰ ਮੰਚ ਤੇ ਇਹਨਾਂ ਝਾਕੀਆਂ ਦਾ ਮਸਲਾ ਲੈ ਕੇ ਜਾਣਗੇ, ਕਿਉਂਕਿ ਇਹ ਬਹੁਤ ਭਾਵਨਾਤਮਕ ਰੂਪ ਦੇ ਵਿੱਚ ਗੱਲ ਹਰ ਕਿਸੇ ਨਾਲ ਜੁੜ ਗਈ। ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਜਿਹੜੇ ਇਲਜ਼ਾਮ ਲਾਏ, ਕੀ ਉਹਨਾਂ ਕੋਲੇ ਉਹਨਾਂ ਦੇ ਸਬੂਤ ਨੇ? ਸਭ ਤੋਂ ਵੱਡੀ ਗੱਲ ਇਹ ਹੈ, ਹੁਣ ਗੱਲ ਸਬੂਤਾਂ ਤੇ ਆ ਕੇ ਖੜੀ ਹੋ ਗਈ। ਹੁਣ ਇੱਕ ਵਾਰੀ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਸੁਣ ਲਈਏ।
ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਅਰਵਿੰਦ kejariwal ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ, ਅਸੀਂ ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ bjp 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ?
ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ, ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ kejariwal ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ?
ਮੈਂ ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਆ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ punjab ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ। ਇੱਥੇ ਹੀ ਲੁਧਿਆਣੇ PAU ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆਹ ਕਿਹੜਾ ਬਹਾਨਾ ਹੋ ਗਿਆ, kejariwal ਤੇ ਭਗਵੰਤ ਮਾਨ ਨੇ ਫੋਟੋ ਲਾ ਲਈ, ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ ਗਈ। ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ, ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ 26 ਜਨਵਰੀ ਨੂੰ, ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ punjab ਭਵਨ delhi ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ delhi ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ। ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ? ਕੀ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ? ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ? ਕਿ ਕਰਤਾਰ ਸਿੰਘ ਸਰਾਭਾ, ਕਿ ਊਧਮ ਸਿੰਘ, ਲਾਲਾ ਲਾਜਪਤ ਰਾਏ, ਸੁਖਦੇਵ, ਰਾਜਗੁਰੂ, ਕੀ ਇਹਨਾਂ ਤੋਂ ਵੱਡੇ ਹੋ ਗਏ modi? ਇਹ modi ਚੁਣਿਆ ਕਰੂਗਾ ਹੁਣ? ਇਹ modi ਚੁਣਿਆ ਕਰੂਗਾ ਕਿ ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ? ਸਾਡੇ ਕਲਚਰ ਨੂੰ, ਸੱਭਿਆਚਾਰ ਨੂੰ ਉਹ ਸਮਝਦੇ ਕੱਖ ਨਹੀਂ। ਆ ਪਈਆਂ, ਆ punjab ਦੀ ਸੀ, ਆ ਮਹਾਰਾਸ਼ਟਰ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਗੋਆ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਉੱਤਰ ਪ੍ਰਦੇਸ਼ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਸਾਡੇ ਕੋਲੇ ਕੀ ਘੱਟ ਹੈ ਜੀ, ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ?
ਸੋ ਭਗਵੰਤ ਮਾਨ ਹੋਣਾਂ ਦੀ ਅਸੀਂ ਗੱਲ ਸੁਣੀ। ਅਸੀਂ ਇਹ ਵੀ ਇਸ ਵਕਤ ਇੱਥੇ ਗੱਲ ਕਰਨੀ ਬਣਦੀ ਹੈ ਹਰਜੋਤ ਜੀ ਕਿ ਅਗਰ ਕੋਈ ਅਜਿਹੇ ਨਿਯਮ ਬਣਦੇ ਨੇ, ਕੋਈ ਪ੍ਰੋਟੋਕਾਲ ਬਣਦੇ ਨੇ, ਕੋਈ ਥੀਮ ਬਣਦੇ ਨੇ, ਤੇ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਕਿਸੇ ਸੂਬੇ ਦੀ ਝਾਕੀ ਨੂੰ ਨਹੀਂ ਸ਼ਾਮਲ ਕੀਤਾ ਜਾਂਦਾ ਤੇ ਘੱਟੋ ਘੱਟ ਉਹਦੇ ਬਾਰੇ ਇਸ ਤਰ੍ਹਾਂ ਦੀ ਜਾਣਕਾਰੀ ਕੇਂਦਰ ਸਰਕਾਰ ਦਵੇ, ਸਾਰਵਜਨਿਕ ਕਰੇ, ਤਾਂ ਕਿ ਕਿਸੇ ਦੇ ਮਨ ਦੇ ਵਿੱਚ ਕੋਈ ਵਹਿਮ ਨਾ ਪੈਦਾ ਹੋਵੇ, ਕਿਸੇ ਦੇ ਮਨ 'ਚ ਕੋਈ ਸ਼ੱਕ ਸ਼ੁਬਾ ਨਾ ਰਵੇ, ਕਿਸੇ ਦੇ ਮਨ ਦੇ ਵਿੱਚ ਕੋਈ ਨਾ ਪੱਖੀ ਸੋਚ ਨਾ ਆਵੇ। ਸੋ ਸਾਫ਼ ਜਾਣਕਾਰੀ ਆਉਣੀ ਵੀ ਚਾਹੀਦੀ ਹੈ ਕਿ ਆਖਰ ਕਿਸੇ ਝਾਕੀ ਨੂੰ ਕਿਉਂ ਸ਼ਾਮਲ ਨਹੀਂ ਕੀਤਾ ਜਾ ਰਿਹਾ। ਅਗਰ ਕੋਈ ਇਸ ਸ਼ਮੂਲੀਅਤ ਬਾਰੇ ਕੰਪੀਟੀਸ਼ਨ ਹੁੰਦਾ ਹੈ ਤੇ ਉਹਦੀਆਂ ਜਾਣਕਾਰੀਆਂ ਵੀ ਪਬਲਿਕ ਮੰਚ ਤੇ ਲੋਕਾਂ ਨੂੰ ਮਿਲਣੀਆਂ ਜ਼ਰੂਰ ਚਾਹੀਦੀਆਂ ਨੇ, ਤਾਂ ਕਿ ਕਿਸੇ ਤਰ੍ਹਾਂ ਦੀ ਦੁਚਿੱਤੀ ਭਵਿੱਖ ਦੇ ਵਿੱਚ ਵੀ ਨਾ ਬਣੇ। ਔਰ ਉਹਨਾਂ ਸਾਰੇ ਲੀਡਰਾਂ ਨੂੰ ਵੀ ਇਹ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਅੱਜ ਤੱਕ ਉਹਨਾਂ ਨੇ ਇਹ ਗੱਲਾਂ ਸਾਰਵਜਨਿਕ ਤੌਰ ਦੇ ਉੱਤੇ ਲੋਕਾਂ ਨੂੰ ਕਿਉਂ ਨਹੀਂ ਦੱਸੀਆਂ ਜਦੋਂ ਜਦੋਂ ਪੰਜਾਬ ਦੀਆਂ ਝਾਕੀਆਂ ਨਹੀਂ ਗਈਆਂ delhi ਗਣਤੰਤਰ ਦਿਵਸ ਦੀ ਪਰੇਡ ਤੇ?
Dalla ਜੀ, ਲਗਾਤਾਰ india ਗਠਬੰਧਨ ਨੂੰ ਲੈ ਕੇ ਕਈ ਤਰ੍ਹਾਂ ਦੀ ਕਿਆਸ ਅਰਾਈਆਂ ਲਗਾਈ ਜਾ ਰਹੀਆਂ ਹੈ ਕਿ ਗਠਬੰਧਨ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਸੋ ਹੁਣ ਜਨਵਰੀ ਦੇ ਪਹਿਲੇ ਹਫਤੇ ਜੋ ਹੈ ਅੰਤਿਮ ਰੂਪ ਦਿੱਤਾ ਜਾਣਾ ਹੈ ਗਠਬੰਧਨ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ ਵੀ, ਇਸ ਨੂੰ ਲੈ ਕੇ ਜੋ ਹੈ ਮੀਟਿੰਗਸ ਹੋਣੀਆਂ ਨੇ, ਇਸ ਤਰ੍ਹਾਂ ਦੀਆਂ ਜੋ ਹੈ ਖਬਰਾਂ ਚਰਚਾਵਾਂ ਮਿਲ ਰਹੀਆਂ ਨੇ। ਪਰ ਜੇਕਰ ਆਪਾਂ ਪੰਜਾਬ ਦੀ ਸਥਿਤੀ ਦੀ ਗੱਲ ਕਰੀਏ ਕਿ congress ਜਿਹੜੀ ਪਾਰਟੀ ਹੈ, ਉਹਨਾਂ ਨੇ ਹਾਲਾਂਕਿ ਆਪਣੇ ਸੂਬਾ ਸੰਗਠਨਾਂ ਨਾਲ ਲਗਾਤਾਰ ਮੁਲਾਕਾਤਾਂ ਕੀਤੀਆਂ, ਉਹਨਾਂ ਦੀ ਰਾਏ ਲਈ, ਵਿਚਾਰ ਜੋ ਹੈ ਉਹਨਾਂ ਦੇ ਲਏ ਗਏ, ਤਾਂ ਹੁਣ ਕੀ ਲੱਗਦਾ ਹੈ ਅੰਤਿਮ ਫੈਸਲਾ ਜਿਹੜੀ congress ਪਾਰਟੀ ਹਾਈ ਕਮਾਂਡ ਹੈ ਉਸਨੇ ਕੀ ਲਿਆ ਹੋਵੇਗਾ? ਕਿਉਂਕਿ ਖਾਸ ਤੌਰ ਤੇ ਸਵਾਲਾਂ ਦੇ ਘੇਰੇ ਵਿੱਚ ਪੰਜਾਬ ਦੀ ਸਥਿਤੀ ਜ਼ਰੂਰ ਬਣੀ ਹੋਈ ਹੈ ਕਿ ਪੰਜਾਬ ਅਤੇ delhi ਨੂੰ ਲੈ ਕੇ ਆਖਿਰ congress ਹਾਈ ਕਮਾਂਡ ਨੇ ਕਿਸ ਤਰ੍ਹਾਂ ਦੇ ਫੈਸਲੇ ਲਏ ਹੋਣਗੇ, ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ congress ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੇ ਵਿੱਚ, ਉਹਨਾਂ ਦੇ ਕਈ ਤਰ੍ਹਾਂ ਦੇ ਸੁਰ ਸੁਣਨ ਨੂੰ ਮਿਲੇ। ਉਹਨਾਂ ਕਈਆਂ ਨੇ ਇਹ ਵੀ ਗੱਲ ਕਹੀ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਹੈ ਇਹ ਗਠਬੰਧਨ ਨਹੀਂ ਕਰਾਂਗੇ, ਰਲ ਕੇ ਚੋਣਾਂ ਨਹੀਂ ਲੜਾਂਗੇ। ਪਰ ਹੁਣ ਫਾਈਨਲ ਫੈਸਲੇ ਦੀ ਜੇਕਰ ਗੱਲ ਕਰੀਏ ਤਾਂ ਕੀ ਲੱਗਦਾ ਹੈ ਕਿਸ ਤਰ੍ਹਾਂ ਦਾ ਫੈਸਲਾ congress ਹਾਈ ਕਮਾਂਡ ਵੱਲੋਂ ਲਿਆ ਗਿਆ ਹੋਵੇਗਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਬਹੁਤ ਵੱਡੀਆਂ ਸੰਭਾਵਨਾਵਾਂ ਨੇ ਕਿ india ਗਠਬੰਧਨ ਦੀ meeting ਸੀਟ ਸ਼ੇਅਰਿੰਗ ਦੇ ਮਸਲੇ ਤੇ ਇੱਕ ਤੋਂ ਜ਼ਿਆਦਾ ਦਿਨਾਂ ਲਈ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਹੋ ਸਕਦੀ ਹੈ। ਬਹੁਤ ਭਰੋਸੇਯੋਗ ਸੂਤਰਾਂ ਦੇ ਮੁਤਾਬਕ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਉਹ ਮੀਡੀਆ ਦੇ ਵਿੱਚ ਆ ਰਹੀਆਂ ਨੇ ਔਰ ਇਹ ਵੀ ਚਰਚਾਵਾਂ ਨੇ ਕਿ congress ਦੀ ਹਾਈ ਕਮਾਂਡ ਨੇ ਪੰਜਾਬ ਸਮੇਤ delhi ਸਮੇਤ ਦੇਸ਼ ਦੇ ਵਿੱਚ congress ਦੇ ਸਾਰੇ ਸੂਬਿਆਂ ਦੇ ਜਿਹੜੇ ਸੰਗਠਨ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲਈ ਹੈ, ਉਹਨਾਂ ਦੀ ਫੀਡਬੈਕ ਲੈ ਲਈ ਹੈ, ਉਹਨਾਂ ਨਾਲ ਮੀਟਿੰਗਾਂ ਕਰ ਰਹੀਆਂ ਨੇ, ਟੈਲੀਫੋਨਿਕ ਚਰਚਾਵਾਂ ਕਰ ਰਹੀਆਂ ਨੇ ਔਰ ਆਪਣੇ ਆਪਣੇ ਪਾਰਟੀ ਲੀਡਰਾਂ ਦੇ ਵਿੱਚ ਕਿਸ ਸੂਬੇ ਦੇ ਸੰਗਠਨ ਦੀ ਕਿਸ ਤਰ੍ਹਾਂ ਦੀ ਰਾਏ ਹੈ ਔਰ ਹਾਈ ਕਮਾਂਡ ਉਸ ਸੂਬੇ 'ਚ ਕੀ ਚਾਹੁੰਦੀ ਹੈ, ਭਾਵ ਪੰਜਾਬ ਬਾਰੇ ਸੰਗਠਨ ਦੀ ਰਾਏ ਨੂੰ ਲੈ ਕੇ ਹਾਈ ਕਮਾਂਡ ਨੇ ਕੁਝ ਨਾ ਕੁਝ ਫੈਸਲਾ ਕਰ ਲਿਆ ਹੈ ਕਿ ਹਾਈ ਕਮਾਂਡ ਕਿਵੇਂ ਹੁਣ ਸੀਟ ਸ਼ੇਅਰਿੰਗ ਲਈ ਅੱਗੇ ਵਿਚਾਰ ਕਰੇਗੀ ਦੂਸਰੀਆਂ ਪਾਰਟੀਆਂ ਨੂੰ। ਸੋ congress ਹਾਈ ਕਮਾਂਡ ਨੇ ਆਪਣੇ ਵੱਲੋਂ ਏਜੰਡਾ ਤੈਅ ਕਰ ਲਿਆ ਹੈ ਔਰ ਹੁਣ ਸੀਟ ਸ਼ੇਅਰਿੰਗ ਦੀ meeting ਦੇ ਵਿੱਚ congress ਆਪਣੇ ਵੱਲੋਂ ਏਜੰਡਾ ਤੈਅ ਕਰਨ ਤੋਂ ਬਾਅਦ ਆਪਣੀ ਗੱਲ ਔਰ ਦੂਸਰਿਆਂ ਦੀ ਗੱਲ ਸੁਣ ਕੇ ਸੀਟ ਸ਼ੇਅਰਿੰਗ ਤੇ ਕੋਈ ਨਾ ਕੋਈ ਫਾਰਮੂਲਾ ਕੱਢਣ ਵਾਲੇ ਪਾਸੇ ਤੁਰੇਗੀ। ਇਹ ਬੜਾ ਜ਼ਰੂਰੀ ਹੈ ਕਿਉਂਕਿ 14 ਜਨਵਰੀ ਤੋਂ ਰਾਹੁਲ ਗਾਂਧੀ ਇੱਕ ਵਾਰ ਫਿਰ ਭਾਰਤ ਨਿਆਂ ਯਾਤਰਾ ਤੇ ਨਿਕਲਣ ਵਾਲੇ ਨੇ, ਇਨਸਾਫ ਯਾਤਰਾ ਤੇ ਨਿਕਲਣ ਵਾਲੇ ਨੇ। ਸੋ 14 ਜਨਵਰੀ ਤੋਂ ਪਹਿਲਾਂ ਪਹਿਲਾਂ congress ਦੀ ਹਾਈ ਕਮਾਂਡ india ਗਠਬੰਧਨ ਦੇ ਨਾਲ ਸੀਟ ਸ਼ੇਅਰਿੰਗ ਦੇ ਮਸਲੇ ਨੂੰ ਖਤਮ ਕਰਨਾ ਚਾਹੁੰਦੀ ਹੈ ਤਾਂ ਕਿ 14 ਜਨਵਰੀ ਤੱਕ ਸੀਟ ਸ਼ੇਅਰਿੰਗ ਦਾ ਸਬਜੈਕਟ ਖਤਮ ਹੋਵੇ ਔਰ ਉਸ ਤੋਂ ਬਾਅਦ ਫਿਰ ਉਮੀਦਵਾਰਾਂ ਦੀ ਚੋਣ ਵਾਲੇ ਪਾਸੇ ਵਧਿਆ ਜਾਵੇ। ਕਈ ਵੱਡੇ ਲੀਡਰ india ਗਠਬੰਧਨ ਦੀਆਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਇਹ ਸੁਝਾਅ ਦੇ ਚੁੱਕੇ ਨੇ। ਫਾਰੂਕ ਅਬਦੁੱਲਾ ਦੇ ਪੁੱਤਰ ਉਮਰ ਅਬਦੁੱਲਾ ਖਾਸ ਤੌਰ ਤੇ ਉਹਨਾਂ ਨੇ ਵੀ ਇਹ ਸੁਝਾਅ ਦਿੱਤਾ ਸੀ ਕਿ ਅਸੀਂ ਉਹਨਾਂ ਸੀਟਾਂ ਤੇ ਭਾਵੇਂ ਘੱਟ ਫੋਕਸ ਕਰੀਏ ਜਿਹੜੀਆਂ ਸੀਟਾਂ ਫਿਲਹਾਲ ਸਾਡੇ ਕੋਲ ਨੇ, ਉਹਨਾਂ ਸੀਟਾਂ ਤੇ ਅਸੀਂ ਜ਼ਿਆਦਾ ਜ਼ੋਰ ਲਾਈਏ ਜਿਹੜੀਆਂ bjp ਕੋਲ ਨੇ। ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਸੀ, ਕਈ ਹੋਰ ਲੀਡਰਾਂ ਨੇ ਕਿਹਾ ਸੀ ਕਿ ਅਸੀਂ bjp ਦੇ ਇੱਕ ਕੈਂਡੀਡੇਟ ਦੇ ਖਿਲਾਫ ਆਪਣਾ ਇੱਕ ਸਾਂਝਾ ਉਮੀਦਵਾਰ ਖੜਾ ਕਰੀਏ ਤਾਂ india ਗਠਬੰਧਨ bjp ਦਾ ਮੁਕਾਬਲਾ ਕਰਕੇ ਜਿੱਤ ਦਰਜ ਕਰੇਗਾ। ਸੋ ਅਗਰ india ਗਠਬੰਧਨ bjp ਦੇ ਕਿਸੇ ਵੀ ਉਮੀਦਵਾਰ ਦੇ ਖਿਲਾਫ ਆਪਣਾ ਇੱਕ ਉਮੀਦਵਾਰ ਉਤਾਰ ਲੈਂਦਾ, ਫਿਰ ਇਹ ਆਪਣੇ ਆਪ ਦੇ ਵਿੱਚ india ਗਠਬੰਧਨ ਦੀ ਇੱਕ ਵੱਡੀ ਤਿਆਰੀ ਹੋਏਗੀ ਭਾਰਤੀ ਜਨਤਾ ਪਾਰਟੀ ਨਾਲ ਮੁਕਾਬਲਾ ਕਰਨ ਦੀ ਦਿਸ਼ਾ ਦੇ ਵਿੱਚ। ਅਰਵਿੰਦ kejariwal ਔਰ ਭਗਵੰਤ ਮਾਨ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਅਸੀਂ india ਗਠਬੰਧਨ ਦਾ ਹਿੱਸਾ ਔਰ ਜਲਦ ਤੋਂ ਜਲਦ ਸੀਟਾਂ ਵੰਡੀਆਂ ਜਾਣ। ਪਰ ਹੁਣ ਸਵਾਲ ਇਹ ਬਹੁਤ ਵੱਡਾ ਹੈ ਕਿ ਪੰਜਾਬ ਦੇ ਸੰਗਠਨ ਨੇ ਬਹੁਤ ਵੱਡਾ ਪ੍ਰਚਾਰ ਕੀਤਾ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਪੂਰੇ ਪੰਜਾਬ ਦੇ ਸੰਗਠਨ ਨੇ ਨਹੀਂ, ਕੁਝ ਲੀਡਰਾਂ ਨੇ। ਮੈਂ ਇਹ ਵੀ ਕਹਿ ਸਕਦਾ ਕਿ ਕੁਝ ਲੀਡਰਾਂ ਨੇ ਹਾਈ ਕਮਾਂਡ ਦਾ ਵਿਰੋਧ ਵੀ ਕੀਤਾ। ਕੁਝ ਹਾਈ ਕਮਾਂਡ ਵਿਰੋਧੀ ਲੀਡਰ ਵੀ ਪੰਜਾਬ 'ਚ ਬਣ ਗਏ ਜਿਹੜੇ ਕਹਿੰਦੇ ਅਸੀਂ ਸਮਝੌਤਾ aam aadmi ਪਾਰਟੀ ਨਾਲ ਨਹੀਂ ਕਰਨਾ। ਹੁਣ ਜੇ congress ਦੀ ਹਾਈ ਕਮਾਂਡ ਨੇ ਇਹ ਤੈਅ ਕੀਤਾ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜਨੀਆਂ ਨੇ, ਫਿਰ ਉਹ ਹਾਈ ਕਮਾਂਡ ਦਾ ਵਿਰੋਧ ਕਰਨ ਵਾਲੇ ਲੀਡਰ ਕੀ congress ਛੱਡ ਦੇਣਗੇ? ਕੀ ਉਹ ਆਪਣੇ ਘਰਾਂ 'ਚ ਬਹਿ ਜਾਣਗੇ? ਕੀ congress ਟੁੱਟ ਜਾਏਗੀ? ਇੱਕ ਵੱਡਾ ਸਵਾਲ ਕਿ ਭਗਵੰਤ ਮਾਨ ਹਾਈ ਕਮਾਂਡ, congress ਦੀ ਹਾਈ ਕਮਾਂਡ ਅਗਰ ਸਮਝੌਤਾ ਕਰਨ ਲਈ ਤਿਆਰ ਹੁੰਦੀ ਹੈ, ਕਿ ਭਗਵੰਤ ਮਾਨ ਆਸਾਨੀ ਨਾਲ ਸਮਝੌਤਾ ਕਰ ਲੈਣਗੇ? ਹੁਣ ਅਰਵਿੰਦ kejariwal ਔਰ ਭਗਵੰਤ ਮਾਨ ਆਸਾਨੀ ਨਾਲ ਸਮਝੌਤਾ ਕਰ ਲੈਣਗੇ? ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਗੱਲ ਪੰਜਾਬ 'ਚ ਸਮਝੌਤੇ ਦੀ ਆਉਣੀ ਹੈ ਤੇ ਭਗਵੰਤ ਮਾਨ ਦੀ ਮਰਜ਼ੀ ਬਿਨਾਂ ਸਮਝੌਤਾ ਨਹੀਂ ਆਉਣਾ। ਕੀ ਹਾਈ ਕਮਾਂਡ congress ਦੇ ਉਹਨਾਂ ਲੀਡਰਾਂ ਨੂੰ ਦੁਬਾਰਾ ਕਹੇਗੀ ਕਿ ਹੁਣ ਤੁਸੀਂ ਭਗਵੰਤ ਮਾਨ ਦੇ ਨਾਲ ਬੈਠਕ ਕਰਕੇ ਪਹਿਲਾਂ ਆਪਣੇ ਪੱਧਰ ਤੇ ਗੱਲਬਾਤ ਅੱਗੇ ਤੋਰੋ? ਸੋ ਆਉਂਦੇ ਦਿਨਾਂ ਦੀ ਜਿਹੜੀ ਸਿਆਸਤ ਹੈ ਉਹ ਬੜੀ ਦਿਲਚਸਪ ਹੋਣ ਵਾਲੀ ਹੈ, ਕਿਉਂਕਿ aam aadmi ਪਾਰਟੀ ਦੀ ਜੇ ਗੱਲ ਕਰੀਏ ਜਾਂ ਭਗਵੰਤ ਮਾਨ ਦੀ ਗੱਲ ਕਰੀਏ, ਉਹ 13-0 ਦਾ ਟਾਰਗੇਟ ਰੱਖ ਕੇ ਅੱਗੇ ਵਧ ਰਹੇ ਨੇ। ਭਗਵੰਤ ਮਾਨ 13-0 ਦੇ ਟਾਰਗੇਟ ਨਾਲ ਅੱਗੇ ਵਧ ਰਹੇ ਨੇ ਔਰ ਆਉਂਦੇ ਦਿਨਾਂ 'ਚ ਪੰਜਾਬ ਦੀ ਸਿਆਸੀ ਸਥਿਤੀ ਬੜੀ ਦਿਲਚਸਪ ਹੋਣ ਵਾਲੀ ਹੈ ਔਰ india ਗਠਬੰਧਨ ਦੀ ਇਸ meeting ਤੋਂ ਬਾਅਦ ਇਹ ਪੂਰੀ ਜਿਹੜੀ ਸਿਆਸਤ ਹੈ ਇਹ ਗਰਮ ਵੀ ਹੋਣੀ ਹੈ। ਜਿਵੇਂ ਜਿਵੇਂ ਠੰਡ ਵਧਣੀ ਹੈ, ਹੀਟਰ ਲੱਗਣੇ ਨੇ, ਸਿਆਸਤ ਵੀ ਵਧਣੀ ਹੈ ਔਰ ਗਰਮ ਹੋਣੀ ਹੈ।
Dalla ਜੀ, congress ਪਾਰਟੀ ਆਪਣੀ ਸਥਾਪਨਾ ਦਾ 138ਵਾਂ ਵਰ੍ਹਾ ਜੋ ਹੈ ਮਨਾ ਰਹੀ ਹੈ। ਸੋ ਇਸ ਖਾਸ ਮੌਕੇ ਦੇ ਉੱਪਰ navjot ਸਿੰਘ sidhu ਨੇ ਆਪਣੀ ਪਾਰਟੀ congress ਪਾਰਟੀ ਨੂੰ 1,38,000 ਦਾ ਡੋਨੇਸ਼ਨ, ਚੰਦਾ ਜੋ ਹੈ ਪਾਰਟੀ ਨੂੰ ਦਿੱਤਾ ਹੈ। ਸਿਰਫ navjot ਸਿੰਘ sidhu ਹੀ ਨਹੀਂ, congress ਪਾਰਟੀ ਦੇ ਹੋਰ ਲੀਡਰਸ ਨੇ ਵੀ ਆਪਣੀ ਪਾਰਟੀ ਨੂੰ ਜੋ ਹੈ ਡੋਨੇਸ਼ਨ ਦਿੱਤੀ ਹੈ। ਸੋ ਇਸ ਬਾਰੇ ਵੀ ਜ਼ਰੂਰ ਜੋ ਹੈ ਗੱਲ ਸਾਂਝੀ ਕਰਿਓ ਦਰਸ਼ਕਾਂ ਦੇ ਨਾਲ।
ਹਰਜੋਤ ਜੀ, congress ਪਾਰਟੀ ਦਾ 138ਵਾਂ ਸਥਾਪਨਾ ਦਿਵਸ ਚੱਲ ਰਿਹਾ। 1884 ਦੇ ਵਿੱਚ congress ਪਾਰਟੀ ਦੀ ਸਥਾਪਨਾ ਹੋਈ ਸੀ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ। ਬਹੁਤ ਸਾਰੇ ਲੀਡਰ ਜਾਂ 138 ਰੁਪਏ ਜਾਂ ਕੋਈ ਲੀਡਰ 1,38,000 ਰੁਪਏ congress ਪਾਰਟੀ ਨੂੰ ਡੋਨੇਸ਼ਨ ਦੇ ਰੂਪ ਦੇ ਵਿੱਚ ਜਮ੍ਹਾਂ ਕਰਾ ਰਹੇ ਨੇ ਔਰ navjot ਸਿੰਘ sidhu ਨੇ ਵੀ congress ਪਾਰਟੀ ਨੂੰ 1,38,000 ਰੁਪਏ ਦਾ ਦਾਨ ਦਿੱਤਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ navjot ਸਿੰਘ sidhu ਇਹਨਾਂ ਦਿਨਾਂ ਦੇ ਵਿੱਚ ਕਿਸੇ ਕਾਰੋਬਾਰ 'ਚ ਨਹੀਂ ਹੈ, ਨਾ ਉਹਨਾਂ ਦਾ ਟੈਲੀਵਿਜ਼ਨ ਦਾ ਸ਼ੋਅ ਚੱਲ ਰਿਹਾ ਹੈ, ਨਾ ਉਹਨਾਂ ਦੇ ਟੈਲੀਵਿਜ਼ਨ ਦੇ ਪ੍ਰੋਗਰਾਮ ਚੱਲ ਰਹੇ ਨੇ। ਉਂਝ ਪੈਨਸ਼ਨ ਹੈ navjot ਸਿੰਘ sidhu ਕੋਲੇ, ਥੋੜਾ ਬਹੁਤਾ ਕਿਰਾਇਆ ਵੀ ਹੈ, ਜਿਹੜੇ ਉਹਨਾਂ ਨੇ ਆਪਣੀ ਕਮਾਈ ਚੋਂ ਸ਼ੋਰੂਮ ਲਏ, ਉਹ ਅਕਸਰ ਦੱਸਦੇ ਨੇ। ਹੁਣ ਸਵਾਲ ਇਹ ਹੈ ਕਿ navjot ਸਿੰਘ sidhu ਨੇ 1,38,000 ਰੁਪਏ congress ਪਾਰਟੀ ਨੂੰ ਡੋਨੇਸ਼ਨ ਦਿੱਤੀ ਹੈ। ਮੈਂ ਇਹ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਆਉਂਦੇ ਦਿਨਾਂ ਦੇ ਵਿੱਚ ਸਾਨੂੰ punjab congress ਦੇ ਜਾਂ punjab ਦੇ ਹੋਰ ਕਾਂਗਰਸੀ ਲੀਡਰ ਵੀ congress ਪਾਰਟੀ ਨੂੰ ਡੋਨੇਸ਼ਨ ਦਿੰਦੇ ਨਜ਼ਰ ਆਉਣਗੇ, ਕਿਉਂਕਿ ਅਕਸਰ ਜਦੋਂ navjot ਸਿੰਘ sidhu ਇਸ ਤਰ੍ਹਾਂ ਦੀ ਪਹਿਲ ਕਰਦੇ ਨੇ ਤੇ congress ਪਾਰਟੀ ਦੇ ਵਿੱਚ ਇੱਕ ਕੰਪੀਟੀਸ਼ਨ ਬਣਦਾ ਹੈ। navjot ਸਿੰਘ sidhu ਨੇ ਤਾਂ ਹੰਬਲਡ ਲਿਖ ਕੇ ਦਿਲੋਂ ਜਜ਼ਬਾਤੀ ਹੋ ਕੇ congress ਪਾਰਟੀ ਨੂੰ ਡੋਨੇਸ਼ਨ ਭੇਜੀ, ਪਰ ਇਹ ਕੰਪੀਟੀਸ਼ਨ ਕੀ ਰੁਖ ਅਖਤਿਆਰ ਕਰੇਗਾ, ਇਹ ਆਉਂਦੇ ਦਿਨਾਂ 'ਚ ਹੁਣ ਕਲੀਅਰ ਹੋਏਗਾ ਕਿ punjab congress ਦੇ ਹੋਰ ਕਿਹੜੇ-ਕਿਹੜੇ ਲੀਡਰ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਬਹੁਤ ਲੀਡਰ ਨੇ congress 'ਚ ਜਿਹੜੇ ਕਰੋੜਾਂਪਤੀ ਨੇ, ਲੱਖਾਂਪਤੀ ਨੇ, ਕਰੋੜਾਂਪਤੀ ਨੇ, ਕਿ ਉਹ ਆਪਣੀ ਪਾਰਟੀ ਨੂੰ 1,38,000 ਜਾਂ 1 ਕਰੋੜ 38 ਲੱਖ ਦੀ ਡੋਨੇਸ਼ਨ ਦੇਣਗੇ? ਕਰੋੜਾਂਪਤੀ ਨੇ congress ਦੇ ਵਿੱਚ। ਇਹ ਦੇਖਣ ਵਾਲੀ ਗੱਲ ਰਹੇਗੀ ਆਉਂਦੇ ਦਿਨਾਂ ਦੇ ਵਿੱਚ ਕਿ ਕਿਹੜੇ-ਕਿਹੜੇ ਹੋਰ ਲੀਡਰ ਨੇ ਜਿਹੜੇ congress ਪਾਰਟੀ ਨੂੰ ਡੋਨੇਸ਼ਨ ਦੇਣਗੇ, ਕਿਉਂਕਿ ਇਹ ਮੰਨਿਆ ਜਾ ਰਿਹਾ ਕਿ ਇਸ ਵਕਤ congress ਨੂੰ ਚੋਣ ਪ੍ਰਚਾਰਾਂ ਲਈ, ਹੋਰ ਸਮਾਜ ਸੇਵੀ ਕੰਮਾਂ ਲਈ ਚੰਦੇ ਦੀ ਲੋੜ ਹੈ। ਪੋਲੀਟੀਕਲ ਪਾਰਟੀਆਂ ਨੂੰ ਕਾਨੂੰਨ ਤਹਿਤ ਚੰਦਾ ਦਿੱਤਾ ਜਾ ਸਕਦਾ ਹੈ ਔਰ navjot ਸਿੰਘ sidhu ਨੇ ਉਹਦੀ ਰਸੀਦ ਵੀ ਸਾਰਵਜਨਿਕ ਕਰਤੀ। ਸੋ ਆਉਂਦੇ ਦਿਨਾਂ 'ਚ ਕਿਹੜੇ-ਕਿਹੜੇ ਲੀਡਰ ਚੰਦਾ ਦੇਣਗੇ, ਇਹਦੇ ਤੇ ਨਜ਼ਰ ਬਣੀ ਰਹੂਗੀ, ਕਿਉਂਕਿ ਇਹਦੇ ਨਾਲ ਹੋਰ ਲੋਕਾਂ ਦੇ ਵਿੱਚ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਵੀ ਆਪਣੀ ਪਾਰਟੀ ਨੂੰ ਕੁਝ ਨਾ ਕੁਝ ਦਈਏ। ਉਂਝ ਪੋਲੀਟੀਕਲ ਪਾਰਟੀਆਂ ਦੇ ਲੀਡਰ ਚੋਣਾਂ ਦੇ ਦਿਨਾਂ 'ਚ ਖੁਦ ਵੀ ਚੰਦਾ ਖੂਬ ਲੈਂਦੇ ਨੇ। ਜਿਹੜੀਆਂ 2022 ਦੀਆਂ ਚੋਣਾਂ ਹੋਈਆਂ, ਬਹੁਤ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਚੰਦਾ ਮਿਲਿਆ। ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਲੱਡੂਆਂ ਨਾਲ ਤੋਲਦਾ, ਕੋਈ ਸਿੱਕਿਆਂ ਨਾਲ ਤੋਲਦਾ, ਕੋਈ ਥੈਲੀਆਂ ਦੇ ਦਿੰਦਾ। ਉਂਝ ਇਹ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਲੋਕਾਂ ਤੋਂ ਮਿਲਿਆ ਹੋਇਆ ਸਾਰਾ ਚੰਦਾ ਜਿਹੜਾ ਉਹਦਾ ਮੁਕੰਮਲ ਹਿਸਾਬ ਨਹੀਂ ਦਿੰਦੇ। ਕਈ ਲੀਡਰ ਅਜਿਹੇ ਵੀ ਨੇ ਜਿਹੜੇ ਲੋਕਾਂ ਤੋਂ ਮਿਲਿਆ ਹੋਇਆ ਚੰਦਾ ਬਚਾ ਵੀ ਲੈਂਦੇ ਨੇ, ਉਹ ਸਾਰਾ ਚੋਣਾਂ ਤੇ ਨਹੀਂ ਲਾਉਂਦੇ।
ਉਹਨੂੰ ਬਚਾ ਵੀ ਲੈਂਦੇ ਨੇ। ਸੋ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੰਦੇ ਨਾਲ ਜੁੜੀਆਂ ਰਹਿੰਦੀਆਂ ਨੇ। ਸੋ ਚੰਦਾ, ਫੰਡ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ, ਇਹ ਬਹੁਤ ਵੱਡੀ ਚੀਜ਼ ਹੈ। ਸੋ ਆਉਂਦੇ ਦਿਨਾਂ 'ਚ ਫੰਡਾਂ ਦੇ ਉੱਤੇ ਹੋਰ ਗੱਲ ਕਰਾਂਗੇ, ਕੌਣ ਫੰਡ ਦੇ ਰਿਹਾ, ਕੌਣ ਫੰਡ ਨਹੀਂ ਦੇ ਰਿਹਾ, ਕੌਣ ਕਿੰਨਾ, ਕੌਣ ਕਿੰਨਾ ਨਹੀਂ, ਕੌਣ ਕਿਉਂ ਨਹੀਂ ਦੇ ਰਿਹਾ। ਜ਼ਰੂਰ ਗੱਲ ਪੈਸੇ ਤੇ ਹੋਣੀ ਚਾਹੀਦੀ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਆਪਣਾ ਐਨਾਲਿਸਿਸ ਅਤੇ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।